ਤੇ ਤੁਹਾਡੇ ਕੋਲ ਜਿੱਦਾਂ ਇਹਦੇ ਪੇਪਰ ਹੈਗੇ ਆ ਟਰੈਕਟਰ ਦੇ? ਅੱਗੇ ਤੋਂ ਅੱਗੇ।
ਪੇਪਰ ਹੈਗੇ ਜੀ, ਪੇਪਰ ਹੀ ਮਾਲਕਾਂ ਕੋਲੇ ਜੀ।
ਲਾਇਸੈਂਸ ਹੈ ਤੁਹਾਡੇ ਕੋਲ?
ਲਾਇਸੈਂਸ ਹੈਗਾ ਜੀ, ਬਟ ਜੀ ਘਰੇ ਆ ਜੀ।
ਕਿੱਥੇ ਲਾਇਸੈਂਸ ਹੈ ਤੁਹਾਡਾ? ਹੈ ਕਿੱਥੇ ਆ? ਦਿਖਾਓ ਕੱਢ ਕੇ। ਲਾਇਸੈਂਸ ਤੁਹਾਡਾ ਹੈ ਤੁਹਾਡੇ ਕੋਲ?
ਫੋਟੋ ਹੈਗੀ ਹੈ ਜੀ, ਫੋਟੋ ਹੈਗੀ ਹੈ ਜੀ ਵੀਡੀਓ ਤੇ।
ਲਾਇਸੈਂਸ ਹੈ ਤੁਹਾਡੇ ਕੋਲ? ਇਸ ਟਾਈਮ ਤੁਹਾਡੇ ਕੋਲ ਮੌਕੇ ਤੇ ਮੌਜੂਦ ਲਾਇਸੈਂਸ ਹੈ?
ਹਾਂਜੀ।
ਓਰੀਜਨਲ ਓਰੀਜਨਲ ਲਾਇਸੈਂਸ।
ਇਸ ਟਾਈਮ ਜੀ ਭੁੱਲ ਗਏ ਜੀ, ਘਰੇ ਭੁੱਲ ਗਏ ਜੀ।
ਅੱਛਾ,
ਜਦੋਂ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਤੁਹਾਨੂੰ ਪੁਲਿਸ ਵਾਲੇ ਕਿਤੇ ਪੁੱਛਦੇ ਨਹੀਂ ਵੀ ਤੁਸੀਂ ਇੰਨਾ ਓਵਰਲੋਡ ਜਾਂਦੇ ਹੋ, ਇੰਨੇ ਨਾਕੇ ਟੱਕਰ ਤੁਸੀਂ ਇੱਥੋਂ ਤੱਕ ਅ, ਅਨੰਦਪੁਰ ਸਾਹਿਬ ਤੱਕ ਜਾਣਾ ਆ ਫਰੀਦਕੋਟ ਤੋਂ ਲੈ ਕੇ?
ਪੁਲਿਸ ਪੁਲਿਸ ਵਾਲੇ ਤਾਂ ਪੁੱਛਦੇ ਹੀ ਜੀ, ਕੀ ਕਰਕੇ ਜੀ, ਪੰਜ ਭੈਣਾਂ ਜੀ, ਉਹਨਾਂ ਦਾ ਕੰਮ ਛੱਡ ਨਹੀਂ ਸਕਦੇ ਜੀ।
ਤੁਹਾਨੂੰ ਨਹੀਂ ਪਤਾ ਕਿ ਓਵਰਲੋਡ ਇੰਨੀ ਟਰਾਲੀ ਲੈ ਕੇ ਜਾਣ ਦੇ ਨਾਲ ਕੋਈ ਨੁਕਸਾਨ ਹੋ ਸਕਦਾ ਕਿਸੇ ਦਾ?
ਨੁਕਸਾਨ ਤਾਂ ਹੋ ਸਕਦੇ, ਪਰ ਰਾਤ ਰਾਤ ਨੂੰ ਚੱਲਦੇ ਹਾਂ ਜੀ ਅਸੀਂ, ਜਿਹੜੀ ਗੱਲ ਹੈ ਜੀ, ਦਿਨੇ ਨਹੀਂ ਚੱਲਦੇ ਜੀ।
ਹੁਣ ਡੇਢ ਤੋਂ ਦੋ ਘੰਟੇ ਹੋ ਗਏ ਆ ਪੁਲਿਸ ਵਾਲਿਆਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ, ਨਾਲ ਜੋ ਵੀ ਇਧਰੋਂ ਲੰਘਦੇ ਆ। ਕੀ ਨਾਮ ਜੀ ਤੁਹਾਡਾ?
ਕਦੇ ਆਪਣੇ ਲੈਣ ਤੇ ਕੱਢਣ।
ਕੀ ਨਾਮ ਤੁਹਾਡਾ?
ਹਰੀ ਸਿੰਘ ਜੀ।
ਕਿੱਧਰੋਂ ਆ ਰਹੇ ਸੀਗੇ ਤੁਸੀਂ?
ਅਹ ਲੁਧਿਆਣਾ ਆਂਡੇ ਖਾਲੀ ਕਰਕੇ।
ਜਾਣਾ ਕਿੱਥੇ ਸੀਗਾ?
ਪਠਾਨਕੋਟ ਜਾਣਾ ਜੀ।
ਅੱਛਾ, ਗੱਡੀ ਭਰੀ ਹੋਈ ਆ ਜਾਂ ਜਾਂ ਖਾਲੀ ਆ?
ਖਾਲੀ ਆ ਗੱਡੀ, ਭਰੀ ਕਿੱਥੇ ਆ? ਗਲਤੀ ਭਾਜੀ ਉਹਦੀ ਆ, ਮੇਰੀ ਨਹੀਂ ਆ।
ਨਹੀਂ, ਤੁਹਾਨੂੰ ਗੱਡੀ ਨਹੀਂ ਦਿਖਾਈ ਦਿੱਤੀ ਸਾਈਡ ਤੋਂ?
ਉਹ ਯਾਰ ਭਾਜੀ, ਹੁਣ ਵਿੱਚ ਕੋਈ ਮਾਰ ਕੇ ਮਾਰ ਦੇਗਾ ਗੱਡੀ ਦੀ।
ਭਾਈ, ਤੁਹਾਨੂੰ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਵੀ ਅੱਗੇ ਇੱਕ ਜਾਮ ਲੱਗਾ ਹੋਇਆ ਆ, ਜਾਮ ਲੱਗਾ ਹੋਇਆ ਟਰਾਲੀ ਕਰ ਟਰਾਲੀ।
ਆ ਜਾਮ ਲੱਗਾ, ਉਹਨੂੰ ਨਹੀਂ ਦਿਖਾਈ ਦੇਣ ਦਾ, ਮੈਨੂੰ ਨਹੀਂ ਦਿਖਾਈ ਦੇਣ ਡਿਆ। ਯਾਰ ਮੈਨੂੰ ਦਿਖਾਈ ਦੇਣ ਦਾ, ਉਹਨੂੰ ਨਹੀਂ ਦਿਖਾਈ ਦੇਣ ਡਿਆ।
ਭਾਜੀ, ਟਰੱਕ ਤੁਸੀਂ ਵਾੜਿਆ ਅੰਦਰ।
ਮੈਂ ਤਾਂ ਲਾਈਨ ਤੇ ਤੁਰਿਆ ਆਪਣੀ ਦੇ ਲਾਈਨ ਤੇ ਪੁਲਿਸ।
ਉਹ ਵੀ ਲਾਈਨ ਤੇ ਵੀ ਆ ਰਹੇ ਆ।